ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਗੱਲ ਕਰਦੇ ਹਾਂ ਆਉਣ ਵਾਲੇ ਮੌਸਮ ਦੀ, ਖਾਸ ਕਰਕੇ ਚੌਦਾਂ ਪੰਦਰਾਂ ਅਪ੍ਰੈਲ ਦੀ, ਜਿਹੜੀ ਹਰ ਪਾਸੇ ਸੋਸ਼ਲ ਮੀਡੀਆ 'ਤੇ ਖਬਰ ਆਈ ਹੋਈ ਹੈ। ਸਭ ਤੋਂ ਪਹਿਲਾਂ ਤਾਂ ਵੀਰੋ, ਇਹ ਕੋਈ ਪਹਿਲੀ ਵਾਰ ਇਹ ਮੌਸਮ ਸਿਸਟਮ ਨਹੀਂ ਆ ਰਿਹਾ, ਆਉਂਦੇ ਜਾਂਦੇ ਰਹਿੰਦੇ ਆ, ਘਬਰਾਉਣਾ ਨਹੀਂ। ਹਾਂ, ਇਹ ਸਿਸਟਮ ਤਕੜਾ ਜ਼ਰੂਰ ਹੈ। ਅਰਬ ਸਾਗਰ ਤੇ ਬੰਗਾਲ ਦੀ ਖਾੜੀ ਤੋਂ ਇਸ ਨੂੰ ਨਮੀ ਮਿਲ ਰਹੀ ਹੈ, ਜੋ ਕਿ ਪੰਜਾਬ, ਹਰਿਆਣਾ, ਪਹਾੜਾਂ 'ਤੇ ਯੂਪੀ, ਰਾਜਸਥਾਨ ਵਿੱਚ ਚੰਗੇ ਮੀਂਹ ਦੀ ਸੰਭਾਵਨਾ ਹੈ। ਪਰ ਸਮੇਂ ਤੋਂ ਪਹਿਲਾਂ ਇਸ ਦੀ ਭਵਿੱਖਬਾਣੀ ਸੌ ਪਰਸੈਂਟ ਸਹੀ ਨਹੀਂ ਹੋ ਸਕਦੀ। ਹਾਂ, ਇਹ ਤਕੜਾ ਵੀ ਹੋ ਸਕਦਾ ਅਤੇ ਕਮਜ਼ੋਰ ਵੀ ਹੋ ਸਕਦਾ। ਪਰ ਜੇ ਗੱਲ ਕਰੀਏ ਪੰਜਾਬ ਦੀ, ਤਾਂ ਜ਼ਿਆਦਾਤਰ ਏਰੀਏ ਵਿੱਚ ਦਰਮਿਆਨੀ ਬਾਰਿਸ਼ ਹੈ, ਕੁਝ ਕੁ ਇਲਾਕਿਆਂ 'ਚ ਹੀ ਭਾਰੀ ਬਾਰਿਸ਼ ਹੈ, ਜਿਵੇਂ ਕਿ ਬਾਰਡਰ ਦੇ ਨਾਲ ਨਾਲ ਲੱਗਦੇ ਏਰੀਏ 'ਚ ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ ਅਤੇ ਕੁਝ ਹਿੱਸਾ ਪੂਰਬੀ ਪੰਜਾਬ ਦਾ। ਜਿਨ੍ਹਾਂ ਵੀਰਾਂ ਨੇ ਆਪਦੀ ਫਸਲ ਵੱਢੀ ਹੋਈ ਹੈ, ਉਸ ਨੂੰ ਸਾਂਭ ਲੈਣ। ਜੇ ਕਿਸੇ ਨੇ ਵੀ ਦੋ ਤਿੰਨ ਦਿਨ ਲੇਟ ਕਟਾਉਣੀ ਆ ਤਾਂ ਉਸਨੂੰ ਪਹਿਲਾਂ ਕਟਾ ਲਿਆ ਜਾਵੇ, ਪਰ ਘਬਰਾਉਣਾ ਨਹੀਂ। ਹਾਂ, ਵਾਢੀ ਜ਼ਰੂਰ ਪ੍ਰਭਾਵਿਤ ਹੋਵੇਗੀ, ਪਰ ਇਹ ਨਹੀਂ ਕਿ ਕੱਚੀਆਂ ਫਸਲਾਂ ਹੀ ਵੱਢ ਲਈਏ। ਅਤੇ ਜੇ ਕੁਛ।